ਮੈਂ ਧੰਨਵਾਦ ਕੀਤਾ ਹੈ ਡਾਕਟਰ ਰਵਿਦਾਸ ਮਹਾਰਾਜ ਜੀ।
ਸਾਈਡ ਤੇ ਰੱਖ ਰੋਹਿਤ, ਸਾਈਡ ਤੇ।
ਦੇ ਨਾਲ ਅਟੁੱਟ ਲੰਗਰ ਚੱਲ ਰਿਹਾ ਵਾ। ਸੋ ਸੰਗਤ ਦੇ ਚਰਨਾਂ 'ਚ ਬੇਨਤੀ ਆ। ਉਹ ਸਾਡੇ ਸੰਗਤ ਦੇ ਸੰਘਰਸ਼ ਮੋਰਚੇ ਤੋਂ, ਦੇਸ਼ਾਂ ਵਿਦੇਸ਼ਾਂ ਤੋਂ ਆਈਆਂ ਸਾਰੀਆਂ ਸੰਗਤਾਂ ਨੂੰ।
ਹੋਰ ਸੰਗਤਾਂ ਨੂੰ ਮੁਬਾਰਕਬਾਦ ਦੇਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਗਤਾਂ ਨੂੰ welcome ਕਰਨਗੇ ਜੀ। ਆਓ ਜੀ ਜੁੱਲ ਸਾਹਿਬ।
ਸਭ ਤੋਂ ਪਹਿਲਾਂ ਮੈਂ ਆਪਣੇ ਸਟੇਜ ਲਾਉਣ ਵਾਲੇ ਵੀਰਾਂ ਦਾ, ਨਮਨ ਜੀ ਦਾ, ਸਾਰੇ ਮੇਰੇ ਵੀਰ, ਭੂਪਾ ਭਾਜੀ ਦਾ, ਸਾਡੇ ਕਹਿਲਾ ਪ੍ਰਧਾਨ ਜੀ, ਹਾਂ, ਪੂਰੀ ਪੂਰੀ ਆਬਾਦਪੁਰਾ ਦੀ ਟੀਮ ਵੱਲੋਂ, ਜਿਹੜੇ ਹਰ ਸਾਲ ਇੱਥੇ ਸਟੇਜ ਲਾਉਂਦੇ ਨੇ, ਸੰਗਤਾਂ ਦਾ ਸਵਾਗਤ ਕਰਦੇ ਨੇ। ਮੈਂ ਆਪਣੀ ਯੂਨਾਈਟਿਡ ਅੰਬੇਡਕਰ ਸੈਨਾ ਵੱਲੋਂ ਸਾਰਿਆਂ ਦਾ, ਸਾਰੇ ਵੀਰਾਂ ਦਾ ਕੋਟਨ ਕੋਟਨ ਧੰਨਵਾਦ ਕਰਦਾ ਵਾਂ। ਪਰਮਾਤਮਾ ਇਸੇ ਤਰ੍ਹਾਂ ਹੀ ਇਹਨਾਂ ਨੂੰ ਬਲ ਦੇਵੇ। ਸਾਡੀ ਸਾਰੀ ਟੀਮ, ਬਾਬਾ ਲਖਬੀਰ ਸਿੰਘ ਜੀ ਅਤੇ ਯੂਨਾਈਟਿਡ ਅੰਬੇਡਕਰ ਸੈਨਾ, ਸਾਰੀ ਟੀਮ ਇਹਨਾਂ ਨਾਲ ਦਿਨ ਰਾਤ ਖੜੀ ਆ। ਸਾਡੀ ਕਿਤੇ ਵੀ ਸੇਵਾ ਲਾਣਗੇ ਸਾਡੇ ਭਰਾ, ਅਸੀਂ 24 ਘੰਟੇ ਨਾਲ ਖੜੇ ਆ। ਅਤੇ ਇਹ ਤੋਂ ਇਲਾਵਾ ਰਵਿਦਾਸ ਮਹਾਰਾਜ ਦੇ ਗੁਰਪੁਰਬ ਦੀਆਂ ਸਾਰੇ ਸ਼ਹਿਰ ਵਾਸੀਆਂ ਨੂੰ ਸਾਡੇ ਵੱਲੋਂ ਬਹੁਤ ਬਹੁਤ ਵਧਾਈਆਂ। ਅਸੀਂ ਇਸੇ ਤਰ੍ਹਾਂ ਹੀ ਸਾਰਾ ਸਮਾਜ ਇਕੱਠਾ ਹੋ ਕੇ ਇੱਕ ਦੂਜੇ ਦੇ ਨਾਲ ਚੱਲੀਏ ਅਤੇ ਇਸੇ ਤਰ੍ਹਾਂ ਹੀ ਸਮਾਜ ਦੀ ਸੇਵਾ ਕਰੀਏ। ਸਾਡੇ ਨਾਲ ਪ੍ਰਿੰਸ ਵਾਲੀਆ ਜੀ, ਬਾਬਾ ਲਖਵੀਰ ਸਿੰਘ ਜੀ, ਬਖਸ਼ੀ ਜੀ, ਸਾਡੇ ਸ਼ੀਸ਼ ਜੀ, ਸ਼ੀਲਾ ਭਾਜੀ, ਸਾਡੇ ਬਿੱਲਾ ਭਾਜੀ, ਜਿੰਨੀ ਸਾਡੀ ਟੀਮ ਆ, ਬਾਬਾ ਕਾਬਲ ਸਿੰਘ ਜੀ, ਸੋਨੂ ਜੀ, ਸਾਰਿਆਂ ਦਾ, ਸਾਰੀ ਟੀਮ ਦਾ, ਸਾਡੇ ਸੁਰਜੀਤ ਭਾਜੀ ਜਿਹੜੇ ਸਾਡੀ ਯੂਨਾਈਟਿਡ ਅੰਬੇਡਕਰ ਸੈਨਾ ਦੇ ਪ੍ਰੈਸ ਸੈਕਟਰੀ ਵੀ ਨੇ, ਸਾਰਿਆਂ ਦਾ ਕੋਟਨ ਕੋਟਨ ਧੰਨਵਾਦ ਜਿਹੜੇ ਸਾਡੇ ਨਾਲ ਸੰਗਤਾਂ ਵਿੱਚ ਹਾਜ਼ਰੀ ਲਵਾਉਣ ਆਏ ਆ। ਸਾਰਿਆਂ ਨੂੰ ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਾਰੀ ਸੰਗਤ ਦਾ ਜੋ ਸ਼ਾਮਲ ਹੋਈ ਹੈ, ਸ਼੍ਰੀ ਰਵਿਦਾਸ ਸਭਾ ਕਟਰਾ ਮਹੱਲਾ ਵੱਲੋਂ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਜੋ 648ਵਾਂ ਪ੍ਰਕਾਸ਼ ਉਤਸਵ ਮਨਾਉਣ ਲਈ ਸਾਰੀ ਨਗਰ ਕੀਰਤਨ ਕਰ ਰਿਹਾ ਹੈ, ਸਾਰਿਆਂ ਦਾ ਅਸੀਂ ਕੋਟੀ ਕੋਟੀ ਧੰਨਵਾਦ ਕਰਦੇ ਹਾਂ। ਗੁਰੂ ਰਵਿਦਾਸ ਮਹਾਰਾਜ ਦੇ ਜਨਮ ਦੀਆਂ ਲੱਖ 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 ਵਧਾਈਆਂ ਦਿੰਦੇ ਹਾਂ। ਜੈ ਗੁਰਦੇਵ, ਧੰਨ ਗੁਰਦੇਵ।
ਤੂੰ ਲੱਭਦਾ ਹੀ ਨਹੀਂ ਪਿਆ ਕਿਸੇ ਨੂੰ ਕੋਈ। ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਪ੍ਰਕਾਸ਼ ਪੁਰਬ ਦੇ ਸੰਬੰਧ ਵਿੱਚ ਜਿਹੜਾ ਅੱਜ ਸ਼ੋਭਾ ਯਾਤਰਾ ਕੱਢਿਆ ਜਾ ਰਿਹਾ, ਤੁਹਾਡਾ ਕੀ ਕਹਿਣਾ ਇਸ ਬਾਰੇ ਸਰ?
ਇਹ ਸ਼ੋਭਾ ਯਾਤਰਾ ਜਿਹੜੀ ਹੈ, ਸਾਲ ਦਰ ਸਾਲ ਇੱਥੇ ਚੱਲਦੀ ਹੈ। ਜਲੰਧਰ ਦਾ ਇੱਕ ਬਹੁਤ ਹੀ ਖਾਸ ਇਵੈਂਟ ਹੈ, ਕਿਉਂਕਿ ਇਹਦੇ ਵਿੱਚ ਆਪਣੇ ਦੇਸ਼ ਚੋਂ ਹੀ ਨਹੀਂ ਬਲਕਿ ਬਾਹਰਲੇ ਦੇਸ਼ਾਂ ਚੋਂ ਵੀ ਬਹੁਤ ਸਾਰੀ ਸੰਗਤ ਆਉਂਦੀ ਹੈ।
ਜੀ।
ਇੱਕ ਦਿਨ ਪਹਿਲਾਂ ਕਿਹੜਾ ਬੇਗਮਪੁਰਾ ਐਕਸਪ੍ਰੈਸ ਇੱਥੋਂ ਜਾਂਦੀ ਹੈ ਵਾਰਾਣਸੀ ਵਿੱਚ, ਔਰ ਅਗਲੇ ਦਿਨ ਇਹ ਸ਼ੋਭਾ ਯਾਤਰਾ ਇੱਥੇ ਹੁੰਦੀ ਹੈ।
ਜੀ।
ਔਰ ਸ਼ੋਭਾ ਯਾਤਰਾ ਵੀ ਤੁਸੀਂ ਦੇਖ ਰਹੇ ਹੋ ਕਿ ਲੋਕਲ ਸੰਗਤ ਹੀ ਨਹੀਂ ਬਲਕਿ ਬਾਹਰ ਬਾਹਰ ਦੇ ਪਿੰਡਾਂ ਵਿੱਚੋਂ ਆਈ ਹੋਈ, ਦੂਸਰੇ ਸ਼ਹਿਰਾਂ ਵਿੱਚੋਂ ਆਈ ਹੋਈ ਵੀ ਸੰਗਤ ਇਹਦੇ ਵਿੱਚ ਹਿੱਸਾ ਲੈਂਦੀ ਹੈ। ਬੜੀ ਸ਼ਰਧਾ ਦੇ ਨਾਲ ਇਹ ਜਿਹੜਾ ਪਰਵ ਹੈ, ਰਵਿਦਾਸ ਮਹਾਰਾਜ ਜੀ ਦਾ ਜਿਹੜਾ ਜਨਮ ਦਿਨ ਦਿਹਾੜਾ ਹੈ, ਇਹ ਮਨਾਇਆ ਜਾਂਦਾ ਹੈ।
ਸਰ,
ਔਰ ਹਰ ਤਰ੍ਹਾਂ ਦੇ ਧਰਮਾਂ ਦੇ ਲੋਕ ਇਹਦੇ ਵਿੱਚ ਸ਼ਾਮਲ ਹੁੰਦੇ ਨੇ।
ਸਰ, ਇਸ ਦੌਰਾਨ ਤੁਸੀਂ ਆਮ ਜਨਤਾ ਨੂੰ ਅਪੀਲ ਕੁਝ ਕਰਨਾ ਚਾਹੋਗੇ?
ਹਾਂ, ਮੈਂ ਇੱਕ ਚੀਜ਼ ਬੜੀ ਵਧੀਆ ਦੇਖੀ ਇਹਦੇ ਵਿੱਚ ਕਿ ਇਹਦੇ ਵਿੱਚ ਗੁਰੂ ਰਵਿਦਾਸ ਮਹਾਰਾਜ ਦੇ ਜਿੰਨੀਆਂ ਵੀ ਸਟੇਜਾਂ ਲੱਗੀਆਂ ਹੋਈਆਂ, ਤਕਰੀਬਨ ਉਹਨਾਂ ਦੇ ਉੱਤੇ ਹੀ ਭਜਨ ਕੀਰਤਨ ਹੁੰਦਾ ਹੈ। ਬਾਕੀ ਬਹੁਤ ਸਾਰੀਆਂ ਸਟੇਜਾਂ ਇਹੋ ਜਿਹੀਆਂ ਵੀ ਲੱਗਦੀਆਂ ਜਿਹ 'ਚ ਇਹੋ ਜਿਹਾ ਨਹੀਂ ਹੈ। ਮੈਂ ਇਹੀ ਸੰਦੇਸ਼ ਦੇਣਾ ਚਾਹਾਂਗਾ ਕਿ ਗੁਰੂ ਦਾ ਜਿਹੜਾ ਇਹ ਪਰਵ ਹੈ, ਗੁਰੂ ਮਹਾਰਾਜ ਦਾ ਜਿਹੜਾ ਪਰਵ ਹੈ, ਇਹਨੂੰ ਬੜੇ ਹੀ ਸੁਚੱਜੇ ਢੰਗ ਨਾਲ ਔਰ ਧਾਰਮਿਕ ਭਾਵਨਾਵਾਂ ਨਾਲ ਜੋੜ ਕੇ ਮਨਾਉਣਾ ਚਾਹੀਦਾ ਹੈ।
Thank you. ਤੁਹਾਡਾ ਕੀ ਕਹਿਣਾ ਹੈ?
ਬਹੁਤ ਵਧੀਆ ਸ਼ੋਭਾ ਯਾਤਰਾ ਹੈ ਜੀ। ਏਸ਼ੀਆ ਦੀ ਸਭ ਤੋਂ ਵੱਡੀ ਸ਼ੋਭਾ ਯਾਤਰਾ ਹੈ ਗੁਰੂ ਰਵਿਦਾਸ ਮਹਾਰਾਜ ਦੀ। ਤੇ ਅਸੀਂ ਧਾਲੀਵਾਲ ਕਾਦੀਆਂ ਕਲੋਨੀ ਵੱਲੋਂ ਸਾਰੀਆਂ ਹੀ ਸਮੂਹ ਸੰਗਤਾਂ ਨੂੰ, ਦੇਸ਼ ਵਿਦੇਸ਼ ਵਿੱਚ ਬੈਠਿਆਂ ਨੂੰ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦੇ 648ਵੇਂ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਦਿੰਦੇ ਹਾਂ ਜੀ। ਤੇ ਗੁਰੂ ਰਵਿਦਾਸ ਮਹਾਰਾਜ ਜੀ ਸਾਰਿਆਂ ਦੇ ਮਿਹਰ ਭਰੇ ਹੱਥ ਰੱਖਣ ਜੀ। ਜੈ ਗੁਰਦੇਵ।
ਸਾਰੀ ਸੰਗਤ ਨੂੰ ਲੱਖ ਲੱਖ ਵਧਾਈ ਹੋਵੇ। ਸਤਿਗੁਰੂ ਜਗਤ ਗੁਰੂ ਰਵਿਦਾਸ ਮਹਾਰਾਜ ਦੇ 648ਵੇਂ ਪ੍ਰਕਾਸ਼ ਦਿਹਾੜੇ ਦੀ ਲੱਖ ਲੱਖ ਵਧਾਈ ਹੋਵੇ ਔਰ ਜਿੰਨੀਆਂ ਵੀ ਸੰਗਤਾਂ ਦੂਰੋਂ ਨੇੜਿਓਂ ਚੱਲ ਕੇ ਆਈਆਂ, ਉਹਨਾਂ ਨੂੰ ਲੱਖ ਲੱਖ ਵਧਾਈ ਹੋਵੇ। ਬਹੁਤ ਧੰਨਵਾਦੀ ਹਾਂ ਮੇਰੇ ਵੀਰ ਜੀ ਦਾ, ਜੋ ਇਸ ਸ਼ੋਭਾ ਯਾਤਰਾ ਵਿੱਚ ਆਪਣੀ ਸ਼ਾਮਲ ਕਰਾ ਰਹੇ ਨੇ। ਜੈ ਗੁਰਦੇਵ।